ਸਾਡਾ ਇਹ ਤੁਹਾਨੂੰ ਮਿਲਣ ਦਾ ਇਹ ਆਈਡੀਆ ਸੀਗਾ ਕਿ ਤੁਹਾਡੇ ਵਾਲੇ ਪਾਸਿਓਂ ਸਾਨੂੰ ਉਮੀਦ ਹੈ ਕਿ ਤੁਸੀਂ ਆਪਣੇ ਵੱਲੋਂ ਬੈਸਟ ਕਰੋਗੇ, ਪੰਜਾਬ ਦਾ ਕੰਮ ਸਮਝ ਕੇ ਕਰੋਗੇ, ਔਰ ਸਾਡੇ ਵਾਲੇ ਪਾਸਿਓਂ ਮਟੀਰੀਅਲ ਪ੍ਰੋਵਾਈਡ ਕਰਾਉਣਾ ਔਰ ਤੁਹਾਨੂੰ ਵਧੀਆ ਮਾਹੌਲ ਦੇਣਾ ਕੰਮ ਕਰਨ ਦਾ, ਉਹ ਸਾਡਾ ਕੰਮ ਹੈ। ਉਹਦੇ ਵੱਲੋਂ ਕਮੀ ਨਹੀਂ ਆਊਗੀ। ਔਰ ਕੁਛ ਅਸੀਂ ਹੁਣ ਥੋੜ੍ਹਾ ਜਿਹਾ ਮਿੱਟੀ ਦਾ ਜਿਵੇਂ ਕਿਹਾ, ਉਹ ਕਰਤਾ ਚੇਂਜ, 5 ਕਿਲੋਮੀਟਰ ਤੱਕ ਦੀ ਲੀਡ ਦੇਤੀ, 5 ਕਿਲੋਮੀਟਰ ਤੋਂ ਲਿਆ ਸਕਦੇ ਹੋ ਤੁਸੀਂ, ਮਿੱਟੀ ਨਹੀਂ ਪਾਉਣ। ਉਹ ਮੈਨੂੰ ਪਤਾ ਉਹ ਕਈ ਵਾਰੀ ਇੰਨੀ ਉੱਚੀ ਹੋ ਜਾਂਦੀ ਹੈ ਉਹ ਕਿਨਾਰੀ, ਕਈ ਸਕੂਟਰਾਂ ਵਾਲੇ ਰਾਤ ਨੂੰ ਸਾਈਡ ਸੂਟ ਦੇਣ ਵੇ ਡਿੱਗ ਵੀ ਪੈਂਦੇ ਆ, ਹੈ ਨਾ। ਉਹਨੂੰ ਬਿਲਕੁਲ ਪ੍ਰੋਪਰ ਦੇਖੋ, ਆਪਾਂ ਦਰਖਤ ਲਾਉਂਦੇ ਹਾਂ, ਉਹਨੂੰ ਥਾਪੜਦੇ ਆ ਨਾ ਪਹਿਲਾਂ ਉਹਦੀ ਜੜ ਨੂੰ ਇੱਦਾਂ, ਉਹ ਇਹ ਵੀ ਸੜਕ ਵੀ ਇੱਕ ਦਰਖਤ ਵਾਂਗੂ ਹੀ ਹੈ, ਆਲੇ ਦੁਆਲੋਂ ਜੇ ਉਹਨੂੰ ਸਪੋਰਟ ਹੋਊਗੀ ਤਾਂ ਉਹ, ਹੈ ਨਾ। ਤੇ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ, ਪੰਚਾਇਤਾਂ ਨੂੰ, ਕਿ ਭਾਈ ਜਿਹੜਾ ਰਸਤਾ ਆਲੇ ਦੁਆਲੇ ਹੈ ਨਾ, ਉਹ ਛੱਡੋ।